ਅਸੀਂ 5-7 ਦਿਨ ਪਹਿਲਾਂ ਵੀ ਵੀਡੀਓ ਜਿਹੜੀ ਆ ਆਪਣੇ ਚੈਨਲ ਤੇ ਨਸ਼ਰ ਕੀਤੀ ਸੀਗੀ ਕਿ ਜਿਹੜੇ ਚੋਰ ਆ ਉਹ ਕਰਿਆਮ ਰੋਡ ਤੇ ਕੋਠੀ 'ਚ ਜਾਂਦੇ ਆ, NRI ਕੋਠੀ 'ਚ ਜਾਂਦੇ ਆ। ਜੇ NRI ਦੇ ਆਉਣ ਤੋਂ ਪਹਿਲਾਂ ਹੀ ਚੋਰ ਜਿਹੜੇ welcome ਕਰ ਜਾਂਦੇ ਆ, ਉਦੋਂ ਬਹੁਤ ਸਾਰੇ ਲੋਕਾਂ ਦੇ ਦਿਲ ਵਿੱਚ ਦਰਦ ਉੱਠਿਆ ਸੀਗਾ ਕਿ ਯਾਰ ਇਹ ਚੋਰ ਜਿਹੜੇ ਆ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ, ਨਵਾਂ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੈ। ਪਰ ਸ਼ਾਬਾਸ਼ੀ ਇਹਨਾਂ ਵੀਰਾਂ ਦੀ, ਸੰਜੀਵ ਉਹਨਾਂ ਦੀ, ਸੁਨੀਲ ਉਹਨਾਂ ਦੀ, ਕਿ ਇਹਨਾਂ ਨੇ ਵੀ ਘੋਕ ਰੱਖੀ। ਜੇ ਚੋਰਾਂ ਦਾ ਨੈਟਵਰਕ ਸਟਰੋਂਗ ਹੈ ਤਾਂ ਇਹਨਾਂ ਨੇ ਵੀ ਨੈਟਵਰਕ ਸਟਰੋਂਗ ਰੱਖਿਆ, ਇਹਨੇ ਵੀ ਘੋਕ ਰੱਖੀ ਤੇ ਅੱਜ ਚੋਰ ਜਿਹੜੇ ਉਹਨਾਂ ਨੂੰ ਇਹਨਾਂ ਨੇ ਨੱਪ ਲਿਆ।
ਮੇਰੇ ਜਿੱਦਾਂ ਮੈਂ ਨਿਆਣਿਆਂ ਨੂੰ ਛੱਡਣ ਜਾਂਦਾ, ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, ਸਕੂਲੇ ਛੱਡਣ ਜਾਂਦਾ ਮੈਂ, ਸਵੇਰ ਨੂੰ ਗੇੜੀ ਲਾ ਕੇ ਆਉਂਦਾ ਉਧਰ ਤੀ ਤੇ
ਦਿਲ 'ਚ ਇੱਕ ਚੀਚੀ ਜਿਹੀ ਵੀ ਆਉਂਦੀ ਉਹਨਾਂ ਕਿ ਹੈ ਕਿਹੜਾ ਫੜਨਾ ਹੈ।
ਹਾਂ, ਉਹ ਹੈਗਾ ਹੀ ਆ ਜੀ। ਮੈਂ ਉਦਣ ਦਾ ਹੀ ਦੇਖਦਾ ਸੀ, ਅਸੀਂ ਤਾਂ ਰਾਤ ਨੂੰ ਵੀ ਗੇੜੇ ਲਾਉਂਦੇ, ਸਵੇਰ ਨੂੰ ਵੀ ਲਾਉਂਦੇ, ਕਿ ਦੁਬਾਰਾ ਉਹ ਆਉਂਗੇ, ਕਿਉਂਕਿ ਸਮਾਨ ਪਿਆ ਸੀ ਅੰਦਰ, ਉਹਨਾਂ ਨੂੰ ਪਤਾ ਸੀ ਕਿ ਦੁਬਾਰਾ ਉਹ ਆਉਂਗੇ।
ਤੁਸੀਂ ਵੀ ਚੋਗਾ ਰੱਖਿਆ।
ਅਸੀਂ ਪੂਰਾ ਚੋਗਾ ਰੱਖਿਆ ਜੀ। ਅਸੀਂ ਪੂਰੀ ਤਿਆਰੀ ਨਾਲ, ਸੁਨੀਲ ਮੇਰੇ ਨਾਲ ਸੀਗਾ, ਤਾਂ ਸਵੇਰੇ ਜਦੋਂ ਅਸੀਂ ਗਏ ਆ ਤਾਂ ਅੰਦਰ ਉਹ ਲੋਕ ਤੋੜਿਆ ਸੀ ਉਹਨਾਂ ਨੇ, ਆਲੇ ਦੁਆਲੇ ਘੁੰਮਦੇ ਵੀ।
ਤੁਹਾਨੂੰ ਕਿਹਨੇ ਦੱਸਿਆ ਕਿ ਲੋਕ ਦੇਖ ਕੇ ਅੰਦਾਜ਼ਾ ਹੋ ਗਿਆ ਸੀ?
ਨਹੀਂ, ਮੈਂ ਦੇਖਿਆ ਨਹੀਂ, ਮੈਂ ਰੋਜ਼ ਚੈੱਕ ਕਰਨ ਆਉਂਦਾ ਸਵੇਰ ਨੂੰ ਵੀ ਲੋਕ ਲੱਗੇ ਉਹ ਸਹੀ ਆ। ਜਦੋਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ, ਜਿੱਦਾਂ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਮੈਂ ਆ ਗਿਆ ਆ, ਮੂਹਰੇ ਦਰਵਾਜ਼ੇ ਦਾ ਲੋਕ ਟੁੱਟਿਆ ਸੀ। ਤਾਂ ਫਿਰ ਅਸੀਂ ਦੇਖਿਆ ਤਾਂ ਉੱਥੇ ਅੰਦਰੇ ਅਸੀਂ ਨੰਗੇ ਹੱਥੀਂ ਉਹਨਾਂ ਨੂੰ ਫੜ ਲਿਆ।
ਰੰਗੇ ਹੱਥੀਂ ਫੜਿਆ?
ਹਾਂ, ਉੱਥੇ ਦੱਬ ਲਿਆ ਸੀ ਸਮਾਨ ਉਹਨਾਂ ਦੇ ਕੋਲ, ਥੈਲਾ ਤਾਰਾਂ ਉਹਨਾਂ ਨੇ ਕੱਢੀਆਂ ਆ, ਜਿਹੜੇ ਲੋਕ ਸੀ, ਇੱਕ ਪੇਚਕਸ ਸੀਗਾ, ਉਹਦੇ ਨਾਲ ਉਹਨਾਂ ਨੇ ਪੱਟਿਆ ਸਮਾਨ।
ਕਿੰਨੇ ਜਾਣੇ ਸੀਗੇ ਜੀ?
ਦੋ ਜਣੇ ਜੀ।
ਠੀਕ।